ਕੈਮਰੇ ਵੱਲ ਨਿਗਾਹ ਮਰਾ ਦਿਓ। ਆਪਣੇ ਕੋਲ ਵਾਈਫਾਈ ਵਾਲੇ ਕੈਮਰੇ ਜਿਹੜੇ ਨੇ ਬਾਰਾਂ ਸੌ ਪੰਜਾਹ ਰੁਪਏ ਤੋਂ ਸਟਾਰਟ ਹੁੰਦੇ ਨੇ। ਇੱਕ ਆ ਅਸੀਂ ਨਿਊ ਰੋਬੋਟ ਕੈਮਰਾ ਲੈ ਕੇ ਆਏ ਹੋਏ ਆ ਜੀ। ਇੱਕ ਲੈਂਸ ਜਿਹੜਾ ਸਟੇਬਲ ਰਹੇਗਾ, ਇਹ ਲੈਂਸ ਜਿਹੜਾ ਚਾਰੇ ਪਾਸੇ ਘੁੰਮੇਗਾ।
ਓਕੇ ਵੀਰੇ।
ਇਹਦੇ ਵਿੱਚ ਸਪੀਕਰ ਬਹੁਤ ਵਧੀਆ ਦਿੱਤਾ ਹੋਇਆ ਵੇ ਔਰ ਇਹ ਤਿੰਨ ਸੌ ਸੱਠ ਰੋਟੇਟ ਰਹੇਗਾ। ਇੱਕ ਕੈਮਰਾ, ਇੱਕ ਕੈਮਰੇ 'ਚ ਦੋ ਲੈਂਸ ਨੇ। ਇਹ ਆਪਣੇ ਕੋਲ ਬਾਰਾਂ ਸੌ ਪੰਜਾਹ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ। ਵਾਈਫਾਈ ਕੈਮਰੇ ਆਪਣੇ ਕੋਲ ਸਾਰੇ ਪਏ ਹੋਏ ਨੇ ਜੀ।
ਓਕੇ ਵੀਰੇ।
ਮੋਬਾਈਲ ਨਾਲ ਅਟੈਚ ਕਰਕੇ ਦੁਨੀਆ ਦੇ ਕਿਸੇ ਵੀ ਕੋਨੇ 'ਚ ਅਸੀਂ ਵੇਖ ਸਕਦੇ ਹਾਂ ਜੀ। ਇਹ ਲੈ ਕੇ ਆਏ ਜੀ ਡੇਢ ਸੌ ਰੁਪਏ ਦੀ। ਆਹ ਦਿਖਾ ਦਿਓ, ਸਾਰੀਆਂ ਗੋਟੀਆਂ ਨਾਲ ਨੇ। ਆਹ ਆਪਣਾ ਪੂਰਾ ਸੈੱਟ ਮਿਲੇਗਾ, ਸੋਕਟ ਸੈੱਟ ਤੇ ਬਿੱਟ ਸੈੱਟ ਚੌਵੀ ਪੀਸਾਂ ਦਾ ਰਹੇਗਾ, ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ।
ਓਕੇ ਬਾਈ।
ਇੱਕ ਭਾਜੀ ਆਹ ਲੈ ਕੇ ਆਏ ਆ ਅਸੀਂ। ਇਹ ਬਿੱਟ ਸੈੱਟ ਆਪਣੇ ਕੋਲ ਮਿਲੇਗਾ ਪਿਓਰ ਲੋਹੇ ਦਾ ਜੀ। ਇਹ ਪਿਓਰ ਸਰਬ ਲੋਹ ਦਾ ਸੈੱਟ ਏ, ਇਹਨੂੰ ਜਿੰਨਾ ਮਰਜ਼ੀ ਜ਼ੋਰ ਲਾ ਦਿਓ, ਟੁੱਟਣਾ ਨਹੀਂ ਹੈਗਾ ਜੀ।
ਪਿਓਰ ਲੋਹੇ ਦਾ ਹੈ। ਉਹ ਪਿਓਰ ਲੋਹਾ ਹੈ।
ਹਾਂਜੀ, ਪਿਓਰ ਭਾਜੀ, ਪਿਓਰ। ਢਾਈ ਸੌ ਰੁਪਏ ਦਾ ਇਹ ਸੈੱਟ ਰਹੇਗਾ ਜੀ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ। ਆਹ ਦੇਖੋ, ਇੱਕ ਆ ਗਰੰਟੀ ਵਾਲੀ ਚੀਜ਼ ਲੈ ਕੇ ਆਏ ਆ ਵੀਰ ਜੀ, ਜਿਹੜੇ ਕੀ ਕਹਿੰਦੇ ਨੇ ਮੱਛਰ ਨਹੀਂ ਮਰਦਾ ਹੈਗਾ, ਗਰੰਟੀ ਦੇ ਨਾਲ ਉਹਨਾਂ ਨੂੰ ਇਹ ਦਵਾਂਗੇ ਅਸੀਂ। ਦੋ ਸੌ ਨੱਬੇ ਰੁਪਏ ਦਾ ਪ੍ਰਾਈਸ ਏ। ਆਹ ਚੈੱਕ ਕਰੋ, ਆਹ ਕਰੰਟ ਦੇਖੋ ਕਿੱਡਾ ਜ਼ਬਰਦਸਤ। ਜਿਹਦਾ ਮੱਛਰ ਨਹੀਂ ਮਰੇਗਾ ਉਹ ਵਾਪਸ ਲੈ ਆਇਓ, ਉਹਨਾਂ ਨੂੰ ਅਸੀਂ ਫੁੱਲ ਰਿਪਲੇਸਮੈਂਟ ਦਵਾਂਗੇ, ਫੰਡ ਰੀਫੰਡ ਕਰਾਂਗੇ, ਉਹਨਾਂ ਨੂੰ ਪੈਸੇ ਵਾਪਸ ਕਰਾਂਗੇ।
ਪੱਕੀ ਗੱਲ ਆ। ਓਕੇ।
ਇਹ ਦੋ ਸੌ ਨੱਬੇ ਰੁਪਏ ਦਾ ਲੈ ਕੇ ਆਏ ਆ, ਸਟਾਕ ਵਾਧੂ ਅਵੇਲੇਬਲ ਹੋ ਚੁੱਕਿਆ ਆਪਣੇ।
ਓਕੇ।
ਗੱਡੀਆਂ ਵਾਲੇ ਵੀਰ ਸਾਨੂੰ ਕਹਿੰਦੇ ਸਨ ਕਾਰ ਵਾਸਤੇ, ਪੁਆਇੰਟ ਵਾਸਤੇ ਪੱਖਾ ਚਾਹੀਦਾ। ਇਹਦੀ ਸਪੀਡ ਤੁਹਾਨੂੰ ਮੈਂ ਚੈੱਕ ਕਰਾਈ ਸੀ ਪਿਛਲੀ ਵੀਡੀਓ 'ਚ, ਉਹ ਯੂ ਐਸ ਬੀ ਵਾਲਾ ਸੀ, ਇਹ ਸਿੱਧਾ ਕਾਰ ਚਾਰਜਿੰਗ ਪੁਆਇੰਟ ਵਾਲਾ ਲੈ ਆਂਦਾ ਜੀ।
ਬਹੁਤ ਹਵਾ, ਹਾਂਜੀ। ਉਹ ਚ ਕਾਰ ਦੇ ਵਿੱਚ ਲੱਗ ਜਾਂਦਾ ਹੈ।
ਹਾਂਜੀ, ਸਿੰਗਲ ਪੱਖਾ ਜਿਹੜਾ ਆਪਣਾ ਸਾਢੇ ਚਾਰ ਸੌ ਰੁਪਏ ਦਾ, ਡਬਲ ਪੱਖਾ ਜਿਹੜਾ ਸਾਢੇ ਛੇ ਸੌ ਰੁਪਏ ਦਾ। ਇਹ ਕਾਰ ਚਾਰਜਿੰਗ ਪੁਆਇੰਟ ਦੇ ਨਾਲ ਆਇਆ ਜੀ। ਇਹ ਮਿਲਣਗੇ।
ਉਹ ਇਹ ਵੀ ਕੂਲਰ ਆ?
ਇਹ ਵੀ ਕੂਲਰ ਹੈ ਭਾਜੀ, ਇਹਦੇ 'ਚ ਵੀ ਪਾਣੀ ਪੈਂਦਾ, ਪਾਣੀ ਪਾ ਕੇ ਇਹਦੇ 'ਚ ਵੀ ਜਿਵੇਂ ਕੂਲਰ ਹਵਾ ਦਿੰਦਾ ਨਾ, ਉਵੇਂ ਦੀ ਹਵਾ ਦੇਵੇਗਾ।
ਓਕੇ। ਕਿੰਨੇ ਦਾ ਇਹ?
ਇਹ ਵੀਰ ਜੀ ਸਾਢੇ ਛੇ ਸੌ ਰੁਪਏ ਦਾ।
ਓਕੇ, ਮੂਹਰੇ ਦਿਖਾਇਓ ਮੂੰਹ।
ਇਹ ਆਹ ਦੇਖੋ, ਪਿੱਛੋਂ ਦੀ ਸਾਰਾ ਕੂਲਰ ਟਾਈਪ ਬਣਿਆ ਹੋਇਆ ਜੀ, ਪਿੱਛੇ ਫੈਨ ਲੱਗਿਆ ਹੋਇਆ, ਇਹਦੇ ਵਿੱਚ ਪਾਣੀ ਅੱਗੇ ਵਿੱਚ ਬੋਟਲ ਵੀ ਫਿੱਟ ਹੁੰਦੀ ਹੈ ਜੀ, ਉਹਦੇ ਵਿੱਚ ਪਾਣੀ ਪੈਣਾ।
ਸੌਰੀ ਸੌਰੀ। ਓਕੇ ਵੀਰੇ। ਆਪਾਂ ਓਕੇ।
ਢਾਈ ਸੌ ਰੁਪਏ ਦਾ ਪੱਖਾ ਰਹੇਗਾ ਚਾਰਜਿੰਗ ਵਾਲਾ ਜੀ, ਦੋ ਘੰਟੇ ਦਾ ਬੈਟਰੀ ਬੈਕਅਪ ਰਹੇਗਾ।
ਓਕੇ ਜੀ।
ਆਹ ਦੇਖੋ, ਇਹਨੂੰ ਫੋਲਡ ਕਰਕੇ ਇਦਾਂ ਆਪਣੇ ਬੈਗ ਵਿੱਚ ਪਾਓ, ਜਿੱਥੇ ਹਵਾ ਗਰਮੀ ਲੱਗਦੀ ਹੈ ਉੱਥੇ ਇਹਨੂੰ ਕੱਢ ਕੇ ਵੱਡਾ ਵੀ ਕਰ ਲਓ, ਛੋਟਾ ਵੀ ਕਰ ਲਓ ਤੇ ਫੋਲਡ ਕਰਕੇ ਪੈਕ ਕਰ ਦਿਓ। ਹਾਂ, ਇਹ ਅੱਗੇ ਆ ਜਾਓ ਭਾਜੀ।
ਓਕੇ ਵੀਰੇ।
ਆਹ ਇੱਕ ਸਟੈਂਡ ਲੈ ਕੇ ਆਂਦਾ ਸੀ। ਇਹ ਵੀਰ ਜੀ ਹੈਗਾ ਛੇ ਫੁੱਟ ਦਾ ਸਟੈਂਡ ਏ। ਆਹ ਦੇਖੋ, ਇਹ ਵੀਰ ਜੀ ਆਪਣੀ ਵੀਡੀਓ ਜਿਹੜੇ ਬਣਾਉਂਦੇ ਨੇ ਨਾ, ਉਹਨਾਂ ਵਾਸਤੇ ਆ ਟ੍ਰਾਈਪੋਡ ਬਣ ਗਿਆ।
ਮਾਈਕ ਵਾਲਾ।
ਇੱਥੇ ਫੋਨ ਆਪਣਾ ਫਿੱਟ ਕਰਨਾ, ਉੱਪਰ ਫਲੈਸ਼ ਲਾਈਟ ਇਹਦੀ ਚੱਲ ਪਈ। ਆਹ ਬਲੂਟੁੱਥ ਬਟਨ ਹੈ, ਆਪਣੇ ਮੋਬਾਈਲ ਦੇ ਨਾਲ ਅਟੈਚ ਕਰਨਾ, ਅਟੈਚ ਕਰਕੇ ਇੱਥੇ ਮੋਬਾਈਲ ਫਿੱਟ ਹੋ ਜਾਏਗਾ। ਫਿੱਟ ਕਰਕੇ ਜਿੱਡੀ ਮਰਜ਼ੀ ਦੂਰ ਜਾ ਕੇ ਅਸੀਂ ਆਪਣੀ ਫੋਟੋ ਖਿੱਚ ਸਕਦੇ ਹਾਂ।
ਜਿਵੇਂ ਬੋਲ ਕੇ ਵੀਡੀਓ ਬਣਾਉਣੇ ਆਪਾਂ।
ਹਾਂਜੀ ਹਾਂਜੀ ਅੱਗੇ ਆ ਜਾਓ, ਤੁਹਾਨੂੰ ਮੈਂ ਦਿਖਾਣਾ ਜੀ। ਆਹ ਦੇਖੋ, ਆਪਣੇ ਕੋਲ ਬੜੇ ਬੜੇ ਵਧੀਆ ਹੈੱਡਫੋਨ ਆਏ ਹੋਏ ਨੇ। ਇਹ ਜਿਹੜੇ ਵੀਰਾਂ ਨੂੰ ਚਾਹੀਦੇ ਨੇ ਡਿਸਪਲੇ ਵਾਲੇ ਹੈੱਡਫੋਨ ਨੇ ਜੀ, ਢਾਈ ਸੌ ਰੁਪਏ ਫਲੈਟ ਰੇਟ ਦੀ ਸੇਲ ਲਗਾ ਦਿੱਤੀ ਹੋਈ। ਇਹ ਚ ਤਿੰਨ ਕਲਰ ਅਵੇਲੇਬਲ ਮਿਲਣਗੇ ਜੀ, ਪਿੰਕ, ਫਰੋਜੀ ਔਰ ਵਾਈਟ। ਇਹ ਤਿੰਨ ਕਲਰ ਰਹਿਣਗੇ, ਫਲੈਟ ਰੇਟ ਢਾਈ ਸੌ ਰੁਪਏ ਵੀਰ ਜੀ।
ਕਿੰਨੇ ਦੇ ਆ ਇਹ?
ਸੈਵਨ ਸਟੈਪ ਵਾਚ ਆਪਣੇ ਕੋਲ ਸੱਤ ਸੌ ਰੁਪਏ ਦੀ ਲੈ ਜਾਓ, ਦਸ ਸੀਰੀਜ਼ ਵਾਲੀ ਹੈ। ਅਸੀਂ ਪਿੱਛੇ ਵੀ ਪਾਈ ਸੀ, ਆਪਣੇ ਕੋਲੋਂ ਵਾਧੂ ਸਟਾਕ ਆ ਚੁੱਕਿਆ, ਜਦੋਂ ਮਰਜ਼ੀ ਆ ਕੇ ਲੈ ਸਕਦੇ ਹੋ।
ਓਕੇ ਬਾਈ, ਇਹ ਕਿੰਨੇ ਦੀ ਆ?
ਅੱਗੇ ਇਹ ਵੀਰ ਜੀ ਸੱਤ ਸੌ ਰੁਪਏ, ਸੱਤ ਸਟੈਪ ਨਾਲ ਪਟੇ ਮਿਲਣਗੇ। ਇੱਕ ਪਟਾ ਜਿਹੜਾ ਸੌ ਰੁਪਏ ਦਾ ਮਿਲਦਾ ਜੀ ਮਾਰਕੀਟ ਵਿੱਚੋਂ, ਸੱਤ ਪਟੇ ਸੱਤ ਸੌ ਰੁਪਏ ਦੇ ਹੋ ਗਏ, ਘੜੀ ਆਪਾਂ ਨੂੰ ਫ੍ਰੀ ਮਿਲ ਜਾਣੀ ਹੈ ਜੀ।
ਹਾਂਜੀ।